ਪਟਿਆਲਾ ਰੋਡ ਤੇ ਪੈਂਦੇ ਅਜੀਜਪੁਰ ਟੋਲ ਪਲਾਜ਼ਾ ਤੇ ਅੱਜ ਸਵੇਰੇ ਕਰੀਬ ਸੱਤ ਵਜੇ ਪੈਪਸੂ ਰੋਡਵੇਜ਼ ਵਾਲੇ ਬੱਸ ਵਾਲੇ ਯਾਰ ਟੋਲ ਪਲਾਜ਼ਾ ਕਰਮੀਆਂ 'ਚ ਹੋਈ ਹੱਥੋਂ ਪਾਈ। ਹੱਥੋਂ ਪਾਈ 'ਚ ਪੈਪਸੂ ਰੋਡਵੇਜ਼ ਦੇ ਡਰਾਈਵਰ ਦੇ ਲੱਗੀਆਂ ਸੱਟਾਂ। ਉਸ ਤੋਂ ਬਾਅਦ ਉਹਨਾਂ ਵੱਲੋਂ ਲਾਇਆ ਗਿਆ ਜਾਮ ਤੇ ਐਸਐਚਓ ਬਨੂੜ ਨੇ ਆ ਕੇ ਅ, ਵਿਸ਼ਵਾਸ ਦਿੱਤਾ ਕਿ ਬਣਦੀ ਕਾਰਵਾਈ ਕੀਤੀ ਜਾਊਗੀ, ਤਾਂ ਜਾ ਕੇ ਜਾਮ ਖੋਲ੍ਹਿਆ ਗਿਆ। ਐਸਐਚਓ ਗੁਰਸੇਵਕ ਸਿੰਘ ਸਿੱਧੂ ਨੇ
ਠੀਕ ਹੈ ਵੀਰ ਜੀ। ਵੀਰ ਜੀ, ਕਿੰਨਾ ਕੀ ਪਰੇਸ਼ਾਨੀ ਹੋ ਰਹੀ ਤੁਹਾਨੂੰ ਇੱਥੇ?
ਬਹੁਤ ਪਰੇਸ਼ਾਨੀ ਹੋ ਰਹੀ ਹੈ ਰਾਜੇ, ਕੀ ਕਰੀਏ? ਸਾਢੇ ਸੱਤ ਵਜੇ ਦੇ ਬੈਠੇ ਆ ਅਸੀਂ, ਪੀਜੀਆਈ ਜਾਣਾ ਸੀ, ਰਿਪੋਰਟਾਂ ਕਰਾਉਣੀਆਂ ਸੀ, ਅਸੀਂ ਬੈਠੇ ਹਾਂ ਜੀ, ਕੀ ਕਰੀਏ? ਆਮ ਜਨਤਾ ਤੇ ਤਾਂ ਪਰੇਸ਼ਾਨ ਹੋ ਰਹੀ।
ਅੱਛਾ ਜੀ। ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਹੋ?
ਅਸੀਂ ਪਟਿਆਲੇ ਤੋਂ ਆਏ ਹਾਂ, ਨਾਭੇ ਤੋਂ।
ਅੱਛਾ ਜੀ।
ਹਾਂ ਜੀ।
ਤੁਸੀਂ ਵੀ ਜੀ ਨਾਲ ਹੀ?
ਹਾਂ, ਇਹ ਵੀ ਸਾਡੇ ਨਾਲ ਨਾਲ ਇਹਨਾਂ ਨੂੰ ਦਵਾਈ ਲੈ ਕੇ ਕੀ ਕਰੀਏ ਹੁਣ?
ਕਿੰਨੀ ਕੀ ਪਰੇਸ਼ਾਨੀ ਤੁਹਾਨੂੰ ਜੀ?
ਬਹੁਤ ਪਰੇਸ਼ਾਨੀ ਆ।
ਕਿੱਧਰੋਂ ਆਏ ਤੁਸੀਂ?
ਅਸੀਂ ਪਟਿਆਲੇ ਤੋਂ ਵੀ ਅੱਗੇ ਤੋਂ ਆਏ ਹਾਂ, ਸਮਾਣੇ ਤੋਂ।
ਕਿੱਥੇ ਜਾਣਾ ਤੁਸੀਂ ਹੁਣ?
ਪੀਜੀਆਈ।
ਪੀਜੀਆਈ ਜਾਣਾ ਤੁਸੀਂ?
ਲੈ ਕੇ ਮੈਡਮ ਵੇਟ ਕਰ ਰਹੇ ਆ ਮੇਰਾ।
ਅੱਛਾ ਜੀ।
ਹਾਂਜੀ।
ਹੋ ਰਹੀ ਹੈ, ਦੱਸੋ ਨਾ ਵੀ ਕਿਸੇ ਦਾ ਕੀ ਕਸੂਰ ਹੈ, ਵੀ ਇਹ ਗਲਤੀ ਹੋ ਰਹੀ ਹੈ ਨਾ ਸਾਰੀ। ਪ੍ਰਸ਼ਾਸਨ ਦੇਖੇ ਨਾ ਆ ਕੇ, ਆ ਕੇ ਇੱਥੇ ਦੇਖਣਾ ਚਾਹੀਦਾ ਵੀ ਕੀ ਹੋ ਰਿਹਾ। ਦੋ ਦੋ ਘੰਟੇ ਤੋਂ ਲੋਕ ਇੱਥੇ ਪਰੇਸ਼ਾਨ ਹੋ ਰਹੇ ਆ। ਇਹਨਾਂ ਨੂੰ ਆਉਣਾ ਚਾਹੀਦਾ ਨਾ ਇੱਥੇ, ਸੁਣਨੀ ਚਾਹੀਦੀ ਹੈ ਵੀ ਕੀ ਹੈ, ਕਿਸੇ ਦਾ ਹੱਲ ਕੱਢਣ ਇਹ ਲੋਕਾਂ ਨੂੰ ਕੀ ਪਰੇਸ਼ਾਨ ਕਰ ਰਹੇ ਆ, ਹਨਾ ਹਨਾ ਰਾਜੇ?
ਅੱਛਾ, ਇਹਨਾਂ ਨੇ ਰਾੜ ਮਾਰੀ ਹੈ?
ਇਹਨੇ ਰਾੜ ਮਾਰੀ, ਇਹਨੇ ਮਾਰੀ।
ਟੋਲ ਪਲਾਜ਼ਾ।
ਹਾਂਜੀ, ਔਰ ਉਹਨੇ ਇਹੋ ਗੱਲ ਕੀਤੀ ਵੀ ਟਾਈਮ ਸਾਡਾ ਮਿਸ ਹੁੰਦਾ ਪਿਆ, ਵੀ ਸਾਨੂੰ ਲੰਘ ਲੈਣ ਦਿਓ, ਪਰ ਇਹਨੇ ਚੱਕ ਕੇ ਰਾੜ ਮਾਰਦੀ, ਤਿੰਨ ਚਾਰ ਜਣੇ ਗਲ ਪਏ ਇਕੱਲੇ ਬੰਦੇ ਦੇ।
आ, कितने बजे से जाम लगा हुआ?
एक डेढ़ घंटा हो गया जी।
एक डेढ़ घंटा। आप ट्रक ड्राइवर हैं?
हाँ जी।
क्या परेशानी आती है यहाँ टोल पे?
मैं दिल्ली से लेके आया हूँ जी, लुधियाना जा रहा हूँ। अब यहीं से निकलते हैं, ओवरलोड बताते हैं, खाली गाड़ी हो, अंडरलोड हो, जब भी ओवरलोड बताते हैं गाड़ी। इनका यही रूल है टोल वालों का।
नहीं, आपके जो बिल्टियाँ होती हैं, बिल्टियों पे बिलों पे
हाँ जी, बिल्टी पे लिखा होता है जी, बिल्टी पे लिखा होता है जी, बिल्टी में सारा लिखा होता है।
ਕੰਡਾ ਪਰਚੀ ਦੇ ਕਰਦੇ ਆ, ਉਹ ਮੰਨਦੇ ਨਹੀਂ।
पूरे भारत में घूम लो, दो परसेंट सब छूट हैं जी।
आरटीओ भी सर दो परसेंट छूट देता है।
ये इनके यहाँ से आप जितने पासिंग है, एक क्विंटल फालतू है तो नौ सौ से पर्ची देखो कितनी बड़ी हटी है, पर्ची कट है नगद की, उसको के लगे नहीं फाड़ दे उसको पर्ची को। ये पड़ी देखो पर्ची देखो वहाँ कितनी बड़ी।
ਸਰ ਕੰਮ
ਧੱਕਾ ਕਰਦੇ ਹਾਏ ਹਾਏ। ਹਰਪ੍ਰੀਤ ਜੀ ਚੀਮੇ ਨਾਲ ਉਹ ਕਹਿੰਦੇ ਜੀ ਲਾਈਨ ਦਵਾਵਾਂਗੇ, ਉਹਨਾਂ ਨੇ ਲਾਈਨ ਦਵਾਈ, ਫੇਰ ਬੰਦ ਕਰਤੀ। ਦਵਾ ਉਹਨਾਂ ਤੋਂ ਪਹਿਲਾਂ ਦੂਜੇ ਐਸਐਚਓ ਦੇ, ਉਹਨਾਂ ਨੇ ਵੀ ਲਾਈਨ ਦਵਾਈ, ਫੇਰ ਬੰਦ ਕਰਤੀ। ਇਹ ਲੜਾਈ ਦਾ ਮਕਸਦ ਸਿਰਫ ਇੱਕ ਟੋਲ ਟੈਕਸ ਇਹੀ ਚਾਹੁੰਦੇ ਆ, ਗੁੰਡਾਗਰਦੀ ਕਰਦੇ ਆ। ਕਦੇ ਕਹਿ ਦਿੰਦੇ ਆ ਗੱਡੀਆਂ 'ਚ ਫਾਸਟੈਗ 'ਚ ਪੈਸੇ ਨਹੀਂ, ਜਦੋਂ ਕਿ ਸਰਕਾਰੀ ਗੱਡੀਆਂ ਦੇ ਵਿੱਚ ਵੀਹ ਵੀਹ ਲੱਖ ਰੁਪਇਆ ਪੱਕਾ ਇਕੱਠਾ ਪਾਉਂਦੇ ਆ ਡੇਲੀ ਡੇਲੀ। ਫਿਰ ਵੀ ਸਾਡੇ ਉਹ ਧੱਕਾਸ਼ਾਹੀ ਕਰਕੇ ਪਰਚੀਆਂ ਹਰੇਕ ਨਾਲ ਧੱਕਾਸ਼ਾਹੀ ਕਰਦੇ ਆ। ਲਾਈਨ ਦੇ ਵਿੱਚ ਬਦਸਲੂਕੀ ਕਰੀ ਜਾਂਦੀ ਹੈ। ਕਿਸੇ ਦਾ ਪਰਿਵਾਰ ਬੈਠਿਆ, ਕਿਸੇ ਦੀ ਕੋਈ ਐਮਰਜੈਂਸੀ ਹੈ, ਉਦੋਂ ਵੀ ਐ ਪਹਿਲਾਂ ਟੋਲ ਦੇ ਫਿਰ ਜਾ, ਚਾਹੇ ਕੋਈ ਮਰੀਜ਼ ਹੋਏ ਵਿੱਚ, ਚਾਹੇ ਬੰਦਾ ਮਰ ਜੇ, ਇਹਨਾਂ ਨੂੰ ਟੋਲ ਚਾਹੀਦਾ। ਇਹਨਾਂ ਦੀ ਇਨਸਾਨੀਅਤ ਨਾਲ ਜਿਹੜੀ ਇਨਸਾਨੀਅਤ ਹੈ ਬਿਲਕੁਲ ਖਤਮ ਹੋ ਗਈ ਟੋਲ।
ਤੇ ਥਾਣੇ ਜਾ ਕੇ ਐਫ ਆਈ ਆਰ the copy ਆਪਾਂ ਨੂੰ ਦੇਣਗੇ, ਜੋ ਘੰਟੇ ਅੱਧੇ ਘੰਟੇ 'ਚ ਆਪਾਂ ਨੂੰ ਮਿਲ ਜਾਣੀ ਹੈ। ਤੇ ਤਿੰਨ ਮੁਲਾਜ਼ਮ ਨੇ ਟੂਲ ਟੈਕਸ ਦੇ, ਜਿਨ੍ਹਾਂ ਤੇ ਆਪਾਂ ਕਾਰਵਾਈ ਦੀ ਮੰਗ ਕਰੀ ਹੈ ਤੇ ਉਹਨਾਂ ਦੀ ਪਛਾਣ ਕੀਤੀ ਹੈ। ਇੱਕ ਤਾਂ ਨਰਿੰਦਰ ਕੁਮਾਰ ਹੈ ਜੀ, ਇੱਕ ਵਿਸ਼ਾਲ ਵਰਮਾ ਹੈ ਤੇ ਇੱਕ ਮਨਪ੍ਰੀਤ ਖਾਨ ਹੈ।
ਜੋ ਕਿ ਟੂਲ ਟੈਕਸ ਤੇ ਹਰ ਰੋਜ਼ ਗੁੰਡਾਗਰਦੀ ਕਰਦੇ ਆ ਤੇ ਨੰਗਾ ਨਾਚ ਉਰੇ ਜਿਹੜਾ ਟੂਲ ਟੈਕਸ ਤੇ ਹੁੰਦਾ, ਕਾਰਾਂ ਵਾਲਿਆਂ ਨਾਲ ਬਦਮਾਸ਼ੀ ਜੋ ਵੀ ਪਰਸਨਲੀ ਸਾਧਨਾਂ ਤੇ ਹੁੰਦਾ। ਇਸੇ ਤਰੀਕੇ ਨਾਲ ਜਦੋਂ ਇੱਕ ਆਪਣੀਆਂ ਬੱਸਾਂ ਵਾਸਤੇ ਇਹਨਾਂ ਨੇ ਤਕਰੀਬਨ ਸੱਤ ਅੱਠ ਮਹੀਨੇ ਪਹਿਲਾਂ ਇਹਨਾਂ ਦੇ ਮੈਨੇਜਰ ਵੱਲੋਂ ਭਰੋਸਾ ਦਿੱਤਾ ਗਿਆ ਵੀ ਤੁਹਾਡੀਆਂ ਬੱਸਾਂ ਵਾਸਤੇ ਅਸੀਂ ਲਾਈਨਾਂ ਕੰਪਲਸਰੀ ਕਰਾਂਗੇ, ਜਿਹਦਾ ਆਪਣੇ ਦੇ ਵਿੱਚ ਲਿਖਤੀ ਵੀ ਰਿਕਾਰਡ ਪਿਆ ਹੈ ਜੋ ਇਹਨਾਂ ਨੇ ਦਿੱਤਾ ਸੀਗਾ। ਆਪਣਾ ਇੱਕ ਨੰਬਰ ਲਾਈਨ ਰਾਜਪੁਰੇ ਤੋਂ ਆਉਣ ਸਮਾਂ ਤੇ ਚੰਡੀਗੜ੍ਹ ਤੋਂ ਜਾਣ ਸਮਾਂ ਸੱਤ ਨੰਬਰ ਲਾਈਨ ਉਹ ਦਿੱਤੀਆਂ ਗਈਆਂ ਤੇ ਇਹਨਾਂ ਦੀ ਲਾਪਰਵਾਹੀ ਜੋ ਟੂਲ ਟੈਕਸ ਮੁਲਾਜ਼ਮਾਂ ਦੀ ਅੱਜ ਸਿੱਧੀ ਤੋਂ ਸਿੱਧੀ ਲਾਪਰਵਾਹੀ ਹੈ ਵੀ ਉਹ ਲਾਈਨਾਂ ਦੇ ਵਿੱਚ ਜਾਮ ਹੁੰਦਾ ਹੈ ਤੇ ਬੱਸਾਂ ਜਾਮ ਕਰਕੇ ਲੇਟ ਹੋਣ ਕਰਕੇ ਟਾਈਮ ਮਿਸ ਹੁੰਦੇ ਆ ਤੇ ਬੱਸਾਂ ਭਜਾਣੀਆਂ ਪੈਂਦੀਆਂ ਤਾਂ ਹਾਦਸੇ ਦਾ ਸ਼ਿਕਾਰ ਵੀ ਹੁੰਦੀ ਆ, ਜਿਹਦੀ ਸਿੱਧੇ ਤੋਂ ਸਿੱਧਾ ਗੁਨਾਹਗਾਰ ਟੂਲ ਟੈਕਸ ਦੀ ਮੈਨੇਜਮੈਂਟ ਹੈ। ਤੇ ਆਪਾਂ ਆਹ ਤਿੰਨ ਜਿਹੜੇ ਬੰਦੇ ਆ ਟੂਲ ਟੈਕਸ ਦੇ ਗੁੰਡੇ ਪਾਲੇ ਹੋਏ ਆ, ਇਹਨਾਂ ਦੇ ਅੱਜ ਪਰਚਾ ਕਰਾ ਕੇ ਐਫ ਆਈ ਆਰ the copy ਸਾਰੇ ਸਾਥੀਆਂ ਲਵੇ ਪਹੁੰਚ ਜਾਣੀ ਹੈ। ਤੇ ਹੁਣ ਪੁਲਿਸ ਮ- ਪ੍ਰਸ਼ਾਸਨ ਵੱਲੋਂ ਭਰੋਸਾ ਦੇਣ ਤੋਂ ਬਾਅਦ ਆਪਾਂ ਟੂਲ ਟੈਕਸ ਖੋਲ ਰਹੇ ਆ ਤੇ ਥਾਣੇ ਦੇ ਵਿੱਚ ਆਪਣੇ ਮੋਹਤਬਰ ਬੰਦੇ ਪੰਜ ਸੱਤ ਜਣੇ ਜਾ ਕੇ ਐਫ ਆਈ ਆਰ the copy ਲੈ ਕੇ ਆਣਗੇ। ਤੇ ਧੰਨਵਾਦ ਸਾਥੀਆਂ ਦਾ ਜਿਹੜੇ ਵੀ ਸਾਥੀਆਂ ਨੇ ਉਰੇ ਖੜ ਕੇ ਆਪਣੇ ਭਰਾਵਾਂ ਦਾ ਸਾਥ ਦਿੱਤਾ।
ਜਿਹੜਾ ਡਰਾਈਵਰ ਜ਼ਖਮੀ ਹੋਇਆ ਜੀ,
ਜਿਹੜਾ ਡਰਾਈਵਰ
ਹੁਣ
ਜਿਹੜਾ ਡਰਾਈਵਰ ਹੈ ਉਹਦਾ ਨਾਂ ਕੀ ਹੈ ਜੀ?
ਤੇ ਆਪਣੇ ਨਾਲ ਇਹ ਨੇੜੇ ਤੇੜੇ ਪਿੰਡਾਂ ਦੀਆਂ ਕਿਸਾਨ ਜਥੇਬੰਦੀਆਂ ਆਪਣੇ ਨਾਲ ਹੀ ਉਰੇ ਧਰਨੇ ਦੇ ਵਿੱਚ ਹਾਜ਼ਰ ਨੇ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਕਿਸਾਨ ਜਥੇਬੰਦੀਆਂ। ਆਪ ਕਿਹਨੇ ਪ੍ਰਧਾਨ? ਹਾਂ ਜੀ, ਆ ਪ੍ਰਧਾਨ ਜੀ ਨੇ
ਬਾਈ ਜੀ, ਤੁਹਾਡੇ ਜ਼ਖਮੀ ਡਰਾਈਵਰ ਦਾ ਨਾਮ ਕੀ ਹੈ?
ਮੰਗਲ ਸਿੰਘ ਜੀ।
ਮੰਗਲ ਸਿੰਘ ਜੀ, ਤੇ ਬਰਨਾਲਾ ਡਿਪੂ ਦੀ ਬੱਸ ਹੈ ਜੀ, ਕੰਡਕਟਰ
ਕੰਡਕਟਰ ਕਿਹੜਾ ਸੀ ਨਾਲ ਉਸ ਟਾਈਮ?
ਕਨੈਕਟਰ ਕਰਮ ਸਿੰਘ।
ਕਰਮਚੰਦ ਜੀ, ਕਰਮ ਸਿੰਘ ਜੀ।
ਕੀ ਅ, ਗੱਲ ਕੀ ਹੋਈ ਸੀਗੀ ਉਰੇ ਆ ਕੇ ਉਹਨਾਂ ਨਾਲ?
ਉਹ ਕਰਮੇ ਨੂੰ ਭੇਜਿਓ।
ਗੱਲ ਜੀ ਤਕਰੀਬਨ ਸਾਢੇ ਕੁ ਅੱਠ ਵਜੇ ਦੇ ਕਰੀਬ।
ਸੱਤ।
ਸਾਹ ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮੁਲਾਜ਼ਮ ਏਕਤਾ, ਕਿਸਾਨ ਮੁਲਾਜ਼ਮ ਏਕਤਾ।
तो पहले अपना नाम बताएं।
मेरा नाम मनोज राणा है, मैनेजर।
जी, आप यहाँ पे क्या पोस्ट है आप? जी, क्या मसला क्या हुआ है आज ये?
मसला ये हुआ है, पी आर टी सी की गाड़ी की जो हमने लाइन दे रखी है उसमें कोई कार वाला घुसा है, उसकी गाड़ी में बैलेंस था नहीं, तो बैलेंस के कारण उसका जो टोल है वो कट नहीं पाया, उसको एक मिनट का टाइम लग गया।
जी। जी। हम्म। हम्म। जी।
उसको हमने जैसे ही आगे निकाला तो बस को भी हमने निकाल दिया था, बूम ओपन है, आप वीडियो चेक कर लेना।
हम्म हम्म।
तो उसने हमारे लड़के के साथ में झगड़ा स्टार्ट किया, हमारे लड़कों के साथ में कम से कम भी दस बारह ड्राइवरों ने मिलकर मारपीट की।
हम्म। आपके लड़के के साथ?
हाँ जी, जो वीडियो में दर्ज है।
जी। उनका कहना है कि आपके तीन चार लड़कों ने हमारे ड्राइवर को।
नहीं सर, वो वीडियो बताएगी सर, क्योंकि यहाँ पे तो कैमरे लगे हुए हैं।
जी। जी।
सेकेंडली बात, पहले भी एक ड्राइवर ने हमारे टोल की लड़की को थप्पड़ मारा था, जिसको वीडियो वायरल भी हुआ था, उस पर भी हमने इनको माफ कर दिया था।
हम्म।
लेकिन सर अब इस बात के बाद में हम सुप्रीम कोर्ट जाना चाहेंगे, हम भी रिट डालेंगे सर, क्योंकि इनकी एक धक्काशाही चल रही है यहाँ।
जी। हम्म। हम्म हम्म।
ਸਰ, ਜਿਹੜਾ ਅੱਜ ਇੱਥੇ ਅਜੀਜਪੁਰ ਧਰਨਾ ਲੱਗਿਆ ਸੀਗਾ, ਉਹ ਕੀ ਕਾਰਨ ਸੀਗਾ?
ਅੱਜ ਸਵੇਰੇ ਸੱਤ ਚਾਲੀ ਤੇ ਪੀਆਰਟੀਸੀ ਬੱਸ ਦੇ ਮੁਲਾਜ਼ਮ ਆ ਰਹੇ ਸੀ, ਕੋਈ ਇੱਥੇ ਟੋਲ ਦੇ ਜਿਹੜੇ ਕਰਮਚਾਰੀਆਂ ਵੱਲੋਂ ਕੋਈ ਆਪਸ 'ਚ ਬਹਿਸ ਹੋਈ ਆ ਤੇ ਇੱਕ ਅ, ਜਿਹੜਾ ਮੁਲਾਜ਼ਮ ਆ ਇੰਜਰਡ ਵੀ ਹੋਇਆ ਇਹਨਾਂ ਦਾ ਪੀਆਰਟੀਸੀ ਦਾ। ਉਹਦੇ ਰੋਸ ਦੇ ਵਿੱਚ ਇਹਨਾਂ ਦੀ ਆਪਸ 'ਚ ਜਦੋਂ ਬਹਿਸ ਹੋਣ ਤੋਂ ਬਾਅਦ ਪੀਆਰਟੀਸੀ ਜਿਹੜੇ ਬੱਸਾਂ ਨੇ ਇਹਨਾਂ ਨੇ ਰੋਕ ਕੇ ਅ, ਜਿਹੜਾ ਰੋਸ ਕੀਤਾ ਤੇ ਸਾਡੇ ਮੁਲਾਜ਼ਮ ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਪਹੁੰਚ ਕੇ ਆਪਸੀ ਗੱਲਬਾਤ ਕੀਤੀ ਹੈ ਮੁਲਾਜ਼ਮਾਂ ਨਾਲ ਤੇ ਇਹ ਸੈਟੀਸਫਾਈ ਹੋਇਆ ਪੁਲਿਸ ਦੀ ਕਾਰਵਾਈ ਤੋਂ ਤੇ ਅਸੀਂ ਇਹਨਾਂ ਦੇ ਬਿਆਨ ਲਿਖ ਕੇ ਜਿਹੜਾ ਅ, ਮੁਲਾਜ਼ਮ ਪਿੱਛੋਂ ਜਿਹੜੇ ਮੁਲਾਜ਼ਮ ਐਡਮਿਟ ਨੇ ਉਹਨਾਂ ਦੇ ਬਿਆਨ ਲਿਖ ਕੇ ਤੇ ਜਿਹੜਾ ਅਸੀਂ ਬਣਦੀ ਕਾਰਵਾਈ ਆ ਉਹ ਅਮਲ 'ਚ ਲਿਆਂਦੀ ਆ।